1 2 3 4।
ਸੁਣ ਲਾ ਸੇਵਾਦਾਰਾ ਚੰਗੀ ਤਰ੍ਹਾਂ। ਦੋ ਸਾਧ ਹੈ, ਇੱਕ ਸੰਤ ਹੈ। ਦੋ ਸਾਧ ਹੈ, ਇੱਕ ਸੰਤ ਹੈ। ਇੱਕ ਤੇਰਾ ਪੰਜ ਕਾਪੜੀ ਵਾਲਾ ਸਿੱਖ ਹੈ, ਇੱਕ ਤੇਰੀ ਅੰਮਾ ਸ਼ੈਲ ਪੰਜੀਰੀ ਵਾਲੀ। ਕਿੰਨੇ ਹੋ ਗਏ? ਪੰਜ ਹੋ ਗਏ। 1, 2, 3। ਇੱਕ ਹੋ ਗਈ ਮਾਤਾ ਭਾਗੋ ਜਿੰਨਣੀ, 6।
ਧੰਨ।
ਇੱਕ ਹੋ ਗਿਆ ਪੀਰ ਮਲੇਰਕੋਟਲਾ,
ਧੰਨ।
ਇੱਕ ਹੋ ਗਿਆ ਪੀਰ ਸੱਖੀ ਸੁਲਤਾਨ।
ਧੰਨ ਬਾਬਾ।
ਕਿੰਨੇ ਹੋ ਗਏ? ਇੱਕ ਹੋ ਗਿਆ ਪੀਰ ਸੈਯਦ, ਇੱਕ ਹੋ ਗਿਆ ਰਾਮਸਰ ਵਾਲਾ ਬਾਬਾ ਖੇਤਪਾਲ। 1, 2, 3। ਇੱਕ ਹੋ ਗਿਆ ਪਠਾਨ। ਹੈਂ? ਉਹ ਵੀ ਦੱਸ ਕੇ ਤੋਰੂ। 11 ਹੋ ਗਏ, ਪੱਕੀ ਗੱਲ ਹੈ। ਇੱਕ ਦੋ ਹੋਰ ਲਾ ਦਈਏ ਯਾਰ, ਬਹੁਤ ਹੈ। 13 ਤਾਂ ਪੂਰੇ ਕਰ ਲਈਏ। ਕਿਹੜੀ ਗਿਣੀ ਨਹੀਂ ਆਪਾਂ? ਫਿਰ ਤੁਸੀਂ ਫੋਨ ਤੁਹਾਨੂੰ ਦਿੰਦੇ ਨਹੀਂ, ਹੁਣ ਕਿੱਥੋਂ ਲਿਆਵਾਂ? ਗੱਲ ਸੁਣ ਲਾ ਸੇਵਾਦਾਰਾ, ਜਿਹੜੀ ਚੀਜ਼ ਲੱਗ ਗਈ ਉਹ ਬਦਲਣੀ ਨਹੀਂ। ਭਰੀ ਸਭਾ ਸੁਣਦੀ ਹੈ, ਤਮਾਮ ਸੰਗਤ ਸੁਣਦੀ ਹੈ, ਇੰਨੀ ਸੰਗਤ ਦੇ ਵਿੱਚ ਦੇਣਦਾਰ ਬੈਠਾ ਹੂੰਗਾ, ਤੂੰ ਟੱਸ ਤੋਂ ਮੱਸ ਨਾ ਹੋਈ। ਅਗਰ ਤੇਰਾ ਮਾਲਕ ਤੇਰਾ ਭਲਾ ਨਾ ਕਰੇ, ਮੈਨੂੰ ਆ ਕੇ ਜੱਟਾਂ ਤੋਂ ਫੜ ਲਈ। ਮੈਨੂੰ ਤੇਰੇ ਤੋਂ ਕੋਈ ਮੋਹ ਮਾਇਆ ਨਹੀਂ, ਕੋਈ ਮੈਂ ਤੇਰੇ ਤੋਂ ਚੀਜ਼ ਨਹੀਂ ਮੰਗੀ, ਨਾ ਹੀ ਕੁਛ ਲਈ ਹੈ। ਪਰ ਇੰਨੀ ਗੱਲ ਯਾਦ ਰੱਖੀ ਸੇਵਾਦਾਰਾ, ਚੇਲਾ ਬਣ ਗਿਆ। ਜੇ ਮੈਂ ਚੇਲਾ ਤਾਂ ਮੈਂ ਕੋਈ ਰੱਬ ਨਹੀਂ ਬਣ ਗਿਆ, ਉਹ ਪ੍ਰਮਾਤਮਾ ਕਰਨ ਵਾਲਾ ਹਨਾ। ਘਰੇ ਆਏ ਹਰ ਇੱਕ ਜੀ ਬੰਦੇ ਦਾ ਸਤਿਕਾਰ ਕਰਨਾ ਹੈ ਪੁੱਤ ਤੇਰਾ ਫਰਜ਼। ਤੇਰੇ ਘਰੇ ਦੁੱਧ ਦੀ ਕਮੀ, ਪੁੱਤ ਦੀ ਕਮੀ ਆ ਜੇ ਤੂੰ ਮੈਨੂੰ ਫੜ ਲਈਂ। ਘਰੇ ਆਏ ਕਿਸੇ ਵੀ ਰੱਬ ਰੂਪ ਸਾਧ ਸੰਗਤ ਨੂੰ ਚਾਹ ਤੋਂ ਬਿਨਾਂ ਨਹੀਂ ਮੋੜਨਾ। ਚੇਲਾ ਬਣ ਗਿਆ, ਇਹਦਾ ਮਤਲਬ ਇਹ ਨਹੀਂ ਵੀ ਮੈਂ ਨਸ਼ੇ ਦੇ ਰਾਹ ਤੁਰ ਪੈਣਾ। ਨਾ ਕੋਈ ਸਿਗਰਟਾਂ, ਨਾ ਕੋਈ ਦੂਜਾ ਨਸ਼ਾ, ਕੁਛ ਨਹੀਂ। ਸੁਣ ਲਾ ਬੇਟਾ, ਮੇਰਾ ਦੱਸਣਾ ਫਰਜ਼ ਹੈ, ਹਨਾ? ਇਸ ਚੀਜ਼ ਵੱਲੀ ਵੀ ਨਹੀਂ ਜਾਣਾ। ਜੇ ਜਾ ਵੜਿਆ, ਪਤਾ ਲੱਗ ਗਿਆ, ਫਿਰ ਸਰਸੇ ਵਾਲੀ ਨਹਿਰ ਤੇ ਜਾ ਕੇ ਕੁੱਟੋ, ਠੀਕ ਹੈ? ਦੂਜਾ ਨੰਬਰ ਇਹ, ਧੀ ਨੂੰ ਧੀ, ਭੈਣ ਨੂੰ ਭੈਣ ਸਮਝਣਾ, ਠੀਕ ਹੈ? ਆਪਦਾ ਬੇਦਾਗ ਰਹਿਣਾ, ਕਿਸੇ ਗੱਲ ਦਾ ਲਾਂਭਾ ਆਪਦੇ ਮਾਪਿਓ ਨਹੀਂ ਆਉਣ ਦੇਣਾ ਤੇ ਸ਼ੇਰਾ ਮੈਨੂੰ ਨਹੀਂ ਆਉਣ ਦੇਣਾ। ਤੇ ਜੇ ਤੇਰੀ ਸਾਧਨਾ ਸੁਣੇ ਸਵਾ ਮਹੀਨੇ 'ਚ, ਫਿਰ ਫਿੱਟ ਲਾਂ ਤੇ ਭਰੀ ਸਭਾ ਜਾ ਕੇ ਜਵਾਬ ਦੇ ਦੀਂ ਉੱਥੇ ਵੀ ਮੈਂ ਭਗਤੀ ਕੀਤੀ, ਮੇਰੀ ਭਗਤੀ ਦਾ ਮੁੱਲ ਨਹੀਂ ਮੋੜਿਆ ਗਿਆ। ਸਮਝ ਆ ਗਈ? ਨੇਮ ਤੇ ਰਹਿਣਾ, ਧਰਮ ਤੇ ਰਹਿਣਾ, ਹਰ ਇੱਕ ਤੋਂ ਆਪ ਤੋਂ ਵੱਡੇ ਦੀ ਇੱਜ਼ਤ ਕਰਨੀ ਆ, ਹਰੇਕ ਦੀ ਜਿੱਥੇ ਤੇਰੇ ਤੋਂ ਜਿੰਨੀ ਮਦਦ ਹੋ ਸਕੇ। ਜ਼ਰੂਰੀ ਨਹੀਂ ਹੁੰਦਾ ਵੀ ਮਦਦ ਪੈਸੇ ਦੀ ਹੈ, ਮਦਦ ਕਰਨੀ ਆ, ਹਰੇਕ ਦੇ ਨਾਲ ਤੁਰਨਾ, ਜਿੰਨਾ ਪੁੰਨਦਾਨ ਹੋ ਸਕੇ ਪੁੰਨਦਾਨ ਕਰਨਾ, ਵਾਂਝਾ ਨਹੀਂ ਰਹਿਣਾ। ਜੇ ਮਾਲਕ ਤੇਰੇ ਘਰੇ ਕਿਸੇ ਚੀਜ਼ ਦੀ ਘਾਟ ਰਹਿ ਜੇ ਤਾਂ ਮੈਨੂੰ ਕਹਿ ਦੀਂ ਆ। ਸਮਝ ਆ ਗਈ? ਜਿੱਥੇ ਇੰਨਾ ਬਣਾਈ ਬੈਠਾ ਨਾ, ਜਿੱਥੇ ਇੰਨੇ ਕੁ ਜਗ੍ਹਾ ਤੇ ਬੈਠਾ, ਹੁਣ ਮਾਲਕ ਦੇ ਘਰ ਤੇ ਵਿਸ਼ਵਾਸ ਰੱਖੀਂ, ਤੈਨੂੰ ਇੱਥੇ ਦੁੱਗਣਾ ਮਿਲੂ ਅਗਲੇ ਸਾਲ ਨੂੰ ਇਸੇ ਦਿਨ ਵੇਲੇ। ਇਸ ਆਸ ਤੇ ਖਰਾ ਉਤਰਨਾ ਤੇਰਾ ਫਰਜ਼। ਸਮਝ ਆ ਗਈ? ਦੁਨੀਆ ਦੇ ਵਿੱਚ ਮੇਰਾ ਨੱਕ ਨਾ ਨਿਵਣ ਦੇਈਂ, ਤੈਨੂੰ ਨਿਵਣ ਮੈਂ ਨਹੀਂ ਦਿੰਦਾ। ਕਰਨਾ ਤਾਂ ਗਾਂਹ ਮੇਰੇ ਮਾਲਕ ਨੇ ਆ, ਮੈਂ ਵੀ ਤੇਰੇ ਵਰਗਾ ਹੀ ਬੰਦਾ ਹਨਾ। ਪਰ ਇੱਕ ਜਦੋਂ ਗੁਰੂ ਬਣ ਜਾਂਦਾ ਨਾ, ਗੁਰੂ ਹੁੰਦਾ ਜਿਹੜਾ, ਉਹਦੇ ਪੈਰਾਂ ਤੋਂ ਚੱਲੇ ਤਾਂ ਬੰਦਾ ਚੰਗਾ ਰਹਿੰਦਾ, ਸਿਰ ਨਹੀਂ ਜਾਊਗਾ ਮਾਰ ਖਾ। ਸਮਝ ਆ ਗਈ? ਮਾਤ ਪਿਤਾ ਪਹਿਲਾਂ, ਇਹਨਾਂ ਦੀ ਸੇਵਾ ਕਰੀਂ, ਇਹ ਤੋਂ ਬਾਅਦ ਗੁਰੂ ਹੈ। ਸਮਝ ਆ ਗਈ? 1 2 3 ਅੱਜ ਦਾ ਤੇਰਾ ਲੱਗਿਆ ਸ਼ੇਰਾ ਅੰਨ ਪਾਣੀ ਮਨਜ਼ੂਰ ਹੋਏ, ਸਾਜੀਆਂ ਦਾ ਸਾਜ਼ ਮਨਜ਼ੂਰ ਹੈ, ਗਾਉਣ ਵਾਲੇ ਦੀ ਆਵਾਜ਼ ਮਨਜ਼ੂਰ ਹੈ, ਆਈ ਸੰਗਤ ਦੀ ਚੌਂਕੀ ਮਨਜ਼ੂਰ ਹੈ, ਜੋ ਸੇਵਾਦਾਰ ਸੇਵਾ ਕਰਕੇ ਸਾਰਿਆਂ ਦੀ ਸੇਵਾ ਕਬੂਲ ਹੈ। ਜੋ ਅੰਨ ਪਾਣੀ ਛਕ ਗਿਆ, ਮਾਲਕ ਕਹਿੰਦਾ ਉਹਦਾ ਲੇਖੇ ਲਾਇਆ ਭਾਈ ਓਏ। ਚੱਲਦੇ ਚੱਲਦੇ ਕਦਮ ਇੱਕ ਇੱਕ ਲੇਖੇ ਲਾਏ ਦਾਤੇ ਨੇ। ਚੰਗੀ ਸੋਚ, ਮਾਲਕ ਕਹਿੰਦਾ ਨੀਤਾਂ ਨੂੰ ਫਲ ਲਾ ਕੇ ਤੋਰੂੰਗਾ। ਸਭ ਦਾ ਬੇੜਾ ਪਾਰ ਆ। ਬੋਲ ਸੰਗਤੇ ਸੱਚੇ ਦਰਬਾਰ ਕੀ, ਬੋਲ ਸੰਗਤੇ ਸੱਚੇ ਦਰਬਾਰ ਕੀ, ਉੱਚੀ ਦੀਨੇ ਬੋਲੋ।
ਸਦਾ ਹੀ ਜੈ। ਸਦਾ ਹੀ ਜੈ।
ਬਾਬੇ ਦੇ ਨਾਂ ਤੇ ਆਪਾਂ ਸਾਰੀ ਰਾਤ ਬੈਠੇ ਹੋ, ਤੇ ਜੇ ਬਾਬੇ ਦੇ ਨਾਂ ਤੇ ਨਹੀਂ ਬੋਲ ਸਕਦੇ ਫਿਰ ਤਾਂ ਇਹਦਾ ਮਤਲਬ ਆਪਾਂ ਵੇਖਣ ਆਏ ਆ ਵੀ ਬਾਬਾ ਪੁੱਛਾਂ ਕਿਵੇਂ ਕੱਢਦਾ ਹੈਗਾ ਬਾਬਾ ਕਰੰਟ ਵਾਲਾ ਕਿ ਨਹੀਂ। ਕਰੰਟ ਕਰੰਟ ਵਾਲਾ ਭਾਈ ਕੋਈ ਨਹੀਂ ਹੁੰਦਾ, ਇਹ ਮਾਲਕ ਆ ਕਰਨ ਵਾਲਾ। ਜੇ ਮਾਲਕ ਦੀ ਨਿਗਾਹ ਸਵੱਲੀ ਹੈ ਤਾਂ ਸਾਰਾ ਕੁਝ ਹੀ ਹੈ, ਤੇ ਨਹੀਂ ਫਿਰ ਤਾਂ ਰੁੜੇ ਫਿਰਦੇ ਹੀ ਐ। ਬੋਲ ਸਕਦੇ ਸੱਚੇ ਦਰਬਾਰ ਕੀ, ਬੋਲ ਸਕਦੇ ਸੱਚੇ ਦਰਬਾਰ ਕੀ, ਬੋਲੋ ਆਪਣੇ ਆਪਣੇ ਮਾਤ ਪਿਤਾ ਕੀ, ਹਾਂ ਲੈ ਭਾਈ, ਅੱਜ ਦਾ ਤੇਰਾ ਦੀਵਾਨ ਮਨਜ਼ੂਰ ਹੈ, ਅੱਜ ਦਾ ਤੇਰਾ ਜਸ ਪਾਠ ਮਨਜ਼ੂਰ ਹੈ।
ਸਦਾ ਹੀ ਜੈ। ਸਦਾ ਹੀ ਜੈ। ਸਦਾ ਹੀ ਜੈ।
ਸਮਝ ਆ ਗਈ? ਆ ਜਾ ਫਿਰ ਇੱਥੇ। ਹਾਂ ਸਕਦਾ ਜਾਂ ਕਿਵੇਂ ਆਉਣਾ? 2 ਮਹੀਨਿਆਂ ਨੂੰ ਤੂੰ ਵੀ ਮੇਰੇ ਵਾਲੀ ਜਗ੍ਹਾ ਤੇ ਆਉਣਾ। ਇਹ ਤਾਂ ਚੇਲਿਆਂ ਦੇ ਛਲਾਵੇ ਹੁੰਦੇ ਆ ਬੱਲਿਆ, ਕੇਰਾ ਕੇਰਾ ਕਰਨਾ ਹੁੰਦਾ। ਖੜਾ ਹੋ ਲੈ ਕੇ ਦੀ ਵੀਡੀਓ ਨਾ ਬਣਾਓ।
ਕੀ ਕਰਾਂ ਮੈਂ ਕਿਸਮਤ ਖੋਟੀ ਦਾ, ਉਹ ਗੱਲ ਸੁਣ ਲੈ ਚੜਕੀ ਵਾਲਿਆ ਏ, ਤੂੰ ਚੇਲਾ ਮੁੰਨ ਲੈ ਚੋਟੀ ਦਾ। ਗੱਲ ਸੁਣ ਲੈ ਚੜਕੀ ਵਾਲਿਆ ਏ, ਤੂੰ ਚੇਲਾ ਬਣਾ ਦੀ ਚੋਟੀ ਦਾ ਏ। ਓ ਬਾਬਾ ਆਣ ਕੇ ਗੱਦੀ ਦੀ ਉੱਤੇ ਰੋਕ ਲਾ, ਕਾਲੀ ਲਲਕਾਰੇ ਮਾਰਦੀ। ਵੀ ਕੱਟਾਈ ਵੇ ਸ਼ਰਾਬ ਦੀਆਂ ਬੋਤਲਾਂ, ਕਾਲੀ ਲਲਕਾਰੇ ਮਾਰਦੀ। ਵੀ ਕੱਟਾਈ ਵੇ ਸ਼ਰਾਬ ਦੀਆਂ ਬੋਤਲਾਂ, ਕਾਲੀ ਲਲਕਾਰੇ ਮਾਰਦੀ ਏ। ਉਹ ਕੜਕੜ ਕਰਦੀ ਕਾਲਕਾ ਤੇ ਪੜਪੜ ਕਰਨ ਮਸਾਨ, ਉਹ ਖੱਪਰ ਪਿੰਦੀ ਕੂੰਦਾ ਤੇ ਪਿੰਦੀ ਰੜੇ ਮੈਦਾਨ। ਉਹ ਬੱਖੀ ਮਾਤਾ ਮੇਰੀ ਨੀ ਮਾਂ ਵਿੱਚ ਅਣਜਾਣ। ਉਹ ਬਾਬਾ ਆਣ ਕੇ ਗੱਦੀ ਦੇ ਉੱਤੇ ਰੋਕ ਲਾ, ਉਹ ਕਾਲੀ ਲਲਕਾਰੇ ਮਾਰਦੀ। ਵੀ ਕਢਾਈ ਵੇ ਸ਼ਰਾਬ ਦੀਆਂ ਬੋਤਲਾਂ, ਕਾਲੀ ਲਲਕਾਰੇ ਮਾਰਦੀ। ਵੀ ਕਢਾਈ ਵੇ ਸ਼ਰਾਬ ਦੀਆਂ ਬੋਤਲਾਂ, ਕਾਲੀ ਲਲਕਾਰੇ ਮਾਰਦੀ ਵੇ। ਖੜਾ।
ਉਹ ਕਾਲੀ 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 ਕੱਪਰਾਂ ਵਾਲੀ ਚੱਲਦੀ ਕਿਉਂ ਨੀ ਮੇਰੇ ਨਾਲ, ਕਾਲੀ ਕਾਲੀ ਕੱਪਰਾਂ ਵਾਲੀ ਚੱਲਦੀ ਕਿਉਂ ਨੀ ਮੇਰੇ ਨਾਲ, ਕਾਲੀ ਕਾਲੀ ਕੱਪਰਾਂ ਵਾਲੀ ਚੱਲਦੀ ਕਿਉਂ ਨੀ ਮੇਰੇ ਨਾਲ। ਇੱਥੇ ਰੱਖ ਯਾਰ। ਕਾਲੇ ਵਸਤਰ ਕਾਲੇ ਸ਼ਸਤਰ ਕਾਲਾ ਤੇਰਾ ਬਾਣਾ, ਉਹ ਕਾਲੀ ਹਾਂ ਮੈਂ ਕਾਲਕਾ ਮੈਂ ਸਰਦਰੀ ਨਾ ਜਾਣਾ। ਉਹ ਕਾਲੇ ਵਸਤਰ ਕਾਲੇ ਸ਼ਸਤਰ ਕਾਲਾ ਤੇਰਾ ਬਾਣਾ, ਕਾਲੀ ਹਾਂ ਮੈਂ ਕਾਲਕਾ ਮੈਂ ਸਰਦਰੀ ਨਾ ਜਾਣਾ। ਉਹ ਕਾਲੀ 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 ਕਾਲੀ।
ਕਰੇ ਬਾਬੇ ਕਾਲ ਭੈਰੋ ਦਾ, ਬਾਬੇ ਨੰਦ ਦਾਸ ਦੀ, ਮਹਾਮਾਈ ਬੱਦਰ ਕਾਲੀ ਜੈ। ਸ਼ੇਰਾ ਬੇੜਾ ਪਾਰ ਕੀਤਾ। ਕਹਿੰਦਾ ਜੈ, ਕਹਿੰਦਾ ਓਏ, ਕਹਿੰਦਾ ਪਤਾਲ ਚੋਂ ਮੁਰਦੇ ਠਾ ਦੂੰ ਸ਼ੇਰਾ ਜੇ ਕਿਤੇ ਰਾਹ ਤੇ ਤੁਰ ਪਿਆ। ਕਹਿੰਦਾ ਜੈ ਧੂਣੇ ਤੇ, ਕਹਿੰਦਾ ਨਤ ਮਸਤਕ ਹੋ ਕੇ ਜੋ ਮੰਗ ਲਈ ਬੇੜਾ ਪਾਰ ਹੋਏ ਸ਼ੇਰਾ।
ਧੰਨਵਾਦ।
ਜੈ ਤੇਰੇ ਨਾਲ ਵਾਦਾ। ਕਹਿੰਦਾ ਅੱਜ ਤੋਂ ਬਾਅਦ ਇਹ ਕਾਲਕਾ, ਕਹਿੰਦਾ ਜਾਏ ਪਾਣੀ ਦੇ ਨਾਰੀਅਲ ਤੇ ਚੱਲੂ ਸ਼ੇਰਾ।
ਧੰਨਵਾਦ।
ਜਾ ਕਹਿੰਦਾ ਇਲਮ ਵਾਲਾ ਕੀਤਾ ਦੂਣਾ ਫਲ। ਕਹਿੰਦਾ ਜਾ ਪਾਕਿਸਤਾਨੀ ਸਾਧ ਨੂੰ ਤੇਰੀ ਬਾਹ ਫੜਾਈ ਸ਼ੇਰਾ।
ਧੰਨਵਾਦ।
ਕੈਸ।
1 2 3 4।
ਦੁੱਧ ਲਾਉਣਗੇ ਪੁੱਤਾਂ ਦੇ ਫਲ ਪਾਉਣਗੇ ਜਿਨ੍ਹਾਂ ਨੇ ਤੇਰਾ ਪੱਲਾ ਫੜਿਆ। ਦੁੱਧ ਲਾਉਣਗੇ ਪੁੱਤਾਂ ਦੇ ਫਲ ਪਾਉਣਗੇ ਜਿਨ੍ਹਾਂ ਨੇ ਤੇਰਾ ਲੜ ਫੜਿਆ। ਓ ਜਿਆ ਉਹ ਬਸ ਅੱਖੀਆਂ ਦੇ, ਉਹ ਬਸ ਅੱਖੀਆਂ ਦੇ ਕੋਲ ਕੌਣ ਮੇਰੇ ਸਾਧ ਦੀ ਚੱਲੇ। ਢੋਲੀਆਂ ਵਜਾਈ ਜਰਾ, ਢੋਲੀਆਂ ਵਜਾਈ ਜਰਾ ਢੋਲ ਵੇ ਕੌਣ ਮੇਰੇ ਸਾਧ ਦੀ ਚੱਲੇ। ਢੋਲੀਆਂ ਵਜਾਈ ਜਰਾ ਢੋਲ ਵੇ ਕੌਣ ਮੇਰੇ ਬਾਬੇ ਦੀ ਚੱਲੇ। ਢੋਲੀਆਂ ਵਜਾਈ ਜਰਾ ਢੋਲ ਵੇ ਕੌਣ ਮੇਰੇ ਸਾਧ ਦੀ ਚੱਲੇ। ਉਹ ਬਸ ਅੱਖੀਆਂ ਦੇ ਕੋਲ ਵੇ, ਬਸ ਅੱਖੀਆਂ ਦੇ ਕੋਲ ਕੌਣ ਮੇਰੇ ਸਾਥ ਦੀ ਚੱਲੇ। ਉਹ ਢੋਲੀਆਂ ਵਜਾਈ ਜਰਾ, ਢੋਲੀਏ ਵਜਾਈ ਜਰਾ ਢੋਲ ਵੇ, ਪਾਉਣ ਮੇਰੇ ਸਾਧ ਦੀ ਚੱਲੇ। ਢੋਲੀਏ ਵਜਾਈ ਜਰਾ ਢੋਲ ਵੇ, ਪਾਉਣ ਮੇਰੇ ਬਾਬੇ ਦੀ ਚੱਲੇ।
ਲੈ ਵੀ ਸੇਵਾਦਾਰ, ਅੱਜ ਤੋਂ ਬਾਅਦ ਤੈਨੂੰ ਚੇਲਾ ਸੱਜ ਸਮਝ ਆ ਗਈ? ਦੱਸੀਆਂ ਗੱਲਾਂ ਤੇ ਗੌਰ ਕਰਨੀ ਤੇਰਾ ਫਰਜ਼, ਇਲਮ ਸਿੱਖਣਾ ਤੇਰਾ ਕੰਮ ਹੈ। ਗੁਰੂ ਦਾ ਕੰਮ ਨਹੀਂ ਹੁੰਦਾ ਵੀ ਇਲਮ ਵਿੱਚ ਵੜ ਕੇ ਸਿਖਾਵੇ, ਸਿੱਖਣਾ ਚੇਲੇ ਦੇ ਕੰਮ ਹੁੰਦਾ। ਮੈਂ ਕਿਵੇਂ ਸਿੱਖਣਾ ਹਨਾ? ਮੱਥਾ ਟੇਕ ਦੇ, ਆਪਦੇ ਮਾਤਾ ਪਿਤਾ ਤੋਂ ਥਾਪੀ ਲੈ ਲਾ, ਠੀਕ ਹੈ? ਫਿਰ ਗਾਉਣ ਵਾਲੇ ਵੀਰ ਦੇ ਮੱਥਾ ਪੈਰੀ ਟੇਕ ਕੇ ਆ, ਫਿਰ ਥਾਪੀ ਲੈ ਲਾ, ਤੇ ਗਾਉਣ ਵਾਲੇ ਨੂੰ ਟੇਕ ਕੇ 100 ਰੁਪਇਆ ਮੱਥਾ ਤੇ ਬਹਿ ਜਾ। ਫਿਰ ਤੇਰੀ 4 ਵਜੇ ਲਵਾਉਂ ਪਾਉ ਲਾਏਗਾ ਹੁਣ ਕਿ ਛੱਡ ਦਈਏ ਖੜਾ? ਚੰਗਾ।